ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮਿੱਠੀ ਚਟਨੀ ਬਣਾਵਾਂਗੇ ਗੁੜ ਵਾਲੀ ਤੇ ਇਮਲੀ ਵਾਲੀ। ਤੇ ਇੱਥੇ ਮੈਂ ਅੱਧਾ ਕੱਪ ਇਮਲੀ ਦਾ ਲੈ ਲਿਆ ਸੀ ਤੇ ਇੱਕ ਕੱਪ ਮੈਂ ਗੁੜ ਦਾ ਲੈ ਲਿਆ ਸੀ। ਤੇ ਆਪਾਂ ਹੁਣ ਡੂੰਘੇ ਵਿੱਚ ਇਮਲੀ ਨੂੰ ਪਾ ਦੇਵਾਂਗੇ। ਇਮਲੀ ਨੂੰ ਇਸ ਤਰ੍ਹਾਂ ਤੋੜ ਕੇ ਤੇ ਇੱਕ ਕੱਪ ਮੈਂ ਗੁੜ ਪਾ ਦੇਵਾਂਗੇ। ਆਪਾਂ ਇਮਲੀ ਤੋਂ ਵੱਧ ਗੁੜ ਪਾਵਾਂਗੇ। ਤੇ ਇੱਕ ਗਲਾਸ ਮੈਂ ਗਰਮ ਪਾਣੀ ਪਾ ਦੇਵਾਂਗੀ। ਗਰਮ ਪਾਣੀ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦੇਵਾਂਗੇ ਤੇ ਆਪਾਂ ਹੁਣ ਵੀਹ ਤੋਂ ਪੰਜੀ ਮਿੰਟ ਤੱਕ ਇਹਨੂੰ ਇਸ ਤਰ੍ਹਾਂ ਭਿੱਜੀ ਰਹਿਣ ਦੇਵਾਂਗੇ ਤੇ ਫੇਰ ਦੇਖਾਂਗੇ ਇਹਨੂੰ ਗਲ ਗਈ ਤੇ ਫੇਰ ਆਪਾਂ ਗਰਮ ਕਰਾਂਗੇ ਹੋਰ। ਹਾਂਜੀ, ਵੀਹ ਪੰਜੀ ਮਿੰਟ ਹੋ ਗਏ ਸੀ, ਆਪਾਂ ਇਮਲੀ ਨੂੰ ਤੇ ਗੁੜ ਨੂੰ ਢੱਕ ਕੇ ਰੱਖਿਆ ਸੀ ਭਿਓ ਕੇ। ਤੇ ਹੁਣ ਆਪਾਂ ਦੇਖ ਲੈਂਦੇ ਇਹਨਾਂ ਨੂੰ। ਤੇ ਇਮਲੀ ਸਾਡੀ ਪੂਰੀ ਐ ਗਲ ਗਈ ਆ, ਇਮਲੀ ਉੱਪਰ ਛਿੱਕੜ ਆ ਗਏ, ਉੱਪਰ ਇਮਲੀ ਖੁਰ ਗਈ। ਤੇ ਇਹਨੂੰ ਮੈਂ ਹੱਥਾਂ ਨਾਲ ਥੋੜ੍ਹਾ ਥੋੜ੍ਹਾ ਹੋਰ ਮਸਲ ਦੇਵਾਂਗੀ। ਤੇ ਹੁਣ ਇੱਕ ਆਪਾਂ ਪੈਨ ਲਵਾਂਗੇ ਤੇ ਇਹਦੇ ਵਿੱਚ ਆਪਾਂ ਇਮਲੀ ਦਾ ਪਾਣੀ ਛਾਨਣੀ ਪੌਣੀ ਛਾਨਣੀ ਨਾਲ ਪੁਣ ਲਵਾਂਗੇ ਆਪਾਂ। ਤੇ ਚਮਚੇ ਨਾਲ ਨਾਲ ਹੀ ਆਪਾਂ ਹਿਲਾਵਾਂਗੇ ਇਹਨੂੰ। ਹਾਂਜੀ, ਆਪਾਂ ਇਮਲੀ ਨੂੰ ਛਾਣ ਲਿਆ ਤੇ ਜਿਹੜੀ ਮੇਰੇ ਕੋਲ ਇਮਲੀ ਪਈ ਸੀ ਆਹ ਵਾਲੀ, ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਪਾ ਕੇ ਤੇ ਇਹਨੂੰ ਵੀ ਆਪਾਂ ਮਸਲ ਕੇ ਤੇ ਇਹਦੇ ਵਿੱਚ ਪੁਣ ਲਵਾਂਗੇ। ਹਾਂਜੀ, ਮੈਂ ਇਹਨੂੰ ਵੀ ਹੱਥਾਂ ਨਾਲ ਮਸਲ ਲਿਆ ਸੀ ਇਮਲੀ ਨੂੰ ਤੇ ਹੁਣ ਮੈਂ ਇਹਨੂੰ ਵੀ ਪੁਣ ਲਵਾਂਗੀ। ਮੈਂ ਛਾਨਣੀ ਛੋਟੀ ਲਈ, ਤੁਸੀਂ ਇਹ ਛਾਨਣੀ ਵੱਡੀ ਛਾਨਣੀ ਤੁਹਾਡੇ ਕੋਲ ਹੋਏਗੀ ਤੁਸੀਂ ਉਹਦੇ ਨਾਲ ਪੁਣ ਸਕਦੇ, ਪਰ ਮੇਰੇ ਕੋਲ ਛੋਟੀ ਸੀ ਤੇ ਥੋੜ੍ਹੀ ਦਿੱਕਤ ਆਉਣ ਦੀ ਪੁਣਨ ਨਾਲ। ਤੇ ਹੁਣ ਆਪਾਂ ਪੁਣ ਕੇ ਤੇ ਆਪਾਂ ਇੰਡਕਸ਼ਨ ਦੇ ਉੱਤੇ ਰੱਖ ਦਿੱਤਾ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਹੁਣ ਰਿੰਨ ਲਵਾਂਗੇ। ਤੇ ਹੁਣ ਇਹਨੂੰ ਇੱਕ ਉਬਾਲ ਆ ਗਿਆ ਤੇ ਆਪਾਂ ਇਹਨੂੰ ਹਿਲਾਈ ਜਾਵਾਂਗੇ, ਚੰਗੀ ਤਰ੍ਹਾਂ ਆਪਾਂ ਗਾੜ੍ਹੀ ਕਰਾਂਗੇ।
ਹਾਂਜੀ, ਇਹ ਪਹਿਲੇ ਨਾਲੋਂ ਕਿੰਨਾ ਹੀ ਗਾੜਾ ਹੋ ਗਿਆ, ਤੇ ਪਹਿਲਾਂ ਇੰਨਾ ਸੀ ਤੇ ਹੁਣ ਇੰਨਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਚਮਚਾ, ਅੱਧਾ ਚਮਚਾ ਪਾਵਾਂਗੇ ਕਾਲਾ ਨਮਕ, ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਪਾਵਾਂਗੇ ਆਪਾਂ ਸੁੰਢ ਪਾਊਡਰ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਮਿਰਚ। ਤੇ ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ। ਤੇ ਆਪਾਂ ਚਾਹੇ ਮਿੱਠੀ ਸੌਸ ਨੂੰ ਆਪਾਂ ਹੋਰ ਥੋੜਾ ਜਿਹਾ ਗਾੜਾ ਕਰਾਂਗੇ। ਥੋੜੀ ਜਿਹੀ ਪਤਲੀ ਆ, ਪਤਲੀ ਹੋਏਗੀ ਤੇ ਫਿਰ ਜਲਦੀ ਖਰਾਬ ਹੋ ਜਾਏਗੀ। ਥੋੜੀ ਜਿਹੀ ਆਪਾਂ ਗਾੜੀ ਹੋਰ ਕਰ ਲਵਾਂਗੇ। ਤੇ ਹੁਣ ਜਾ ਸਾਡੀ ਸੌਸ ਬਣ ਕੇ ਮਿੱਠੀ ਚਟਨੀ ਬਿਲਕੁਲ ਤਿਆਰ ਆ। ਤੇ ਆਪਾਂ ਹੁਣ ਇਹਨੂੰ ਠੰਡੀ ਕਰਨ ਵਾਸਤੇ ਰੱਖ ਦਾਂਗੇ। ਜਦੋਂ ਇਹ ਠੰਡੀ ਹੋ ਜਾਏਗੀ, ਹੋਰ ਗਾੜੀ ਹੋ ਜਾਏਗੀ। ਤੇ ਹੁਣ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਸੌਸ ਸਾਡੀ ਠੰਡੀ ਹੋ ਗਈ ਆ, ਤੁਸੀਂ ਦੇਖ ਸਕਦੇ ਸੌਸ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੇ ਇਸ ਤਰ੍ਹਾਂ ਦੀ ਸੌਸ ਚਾਹੀਦੀ, ਸੰਘਣੀ ਹੋ ਗਈ ਆ। ਇਹ ਆਪਾਂ ਸਮੋਸੇ, ਕੋਈ ਵੀ ਆਪਾਂ ਸਨੈਕਸ ਬਣਾਵਾਂਗੇ, ਉਹਦੇ ਨਾਲ ਆਪਾਂ ਖਾ ਸਕਦੇ ਹਾਂ। ਦਹੀਂ ਭੱਲਿਆਂ ਤੇ ਵੀ ਆਪਾਂ ਇਹ ਵਾਲੀ ਮਿੱਠੀ ਸੌਸ ਪਾ ਸਕਦੇ। ਤੇ ਹੁਣ ਆਪਾਂ ਬੋਲ 'ਚ ਕੱਢ ਲਵਾਂਗੇ। ਇਹ ਆਪਣੀ ਸੌਸ ਆਪਾਂ ਸਟੋਰ ਕਰਕੇ ਫਰਿੱਜ 'ਚ ਰੱਖ ਸਕਾਂਗੇ। ਇਹ ਸਾਡੀ ਦੋ ਮਹੀਨੇ ਖਰਾਬ ਨਹੀਂ ਹੋਏਗੀ, ਦੋ ਢਾਈ ਮਹੀਨੇ। ਤੁਸੀਂ ਦੇਖ ਸਕਦੇ ਬਹੁਤ ਵਧੀਆ ਸੌਸ ਬਣ ਕੇ ਰੈਡੀ ਹੋਈ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।